ਅਰੇ ਪਤਾ ਨਹੀਂ ਬਾਬਾ ਜੀ, ਹਾਂ ਬੋਲੋ ਜੀ ਬਾਬਾ ਜੀ।
ਉਧਰ ਸਾਹਮਣੇ ਧਿਆਨ ਦਿਓ, ਸਾਹਮਣੇ ਧਿਆਨ ਦਿਓ ਥੋੜ੍ਹਾ ਜਿਹਾ।
ਬੈਠ ਲਹਿਰੀ ਸਾਹਿਬ।
ਡਾਕਟਰ ਸਾਹਿਬ, ਚਾਵਲ ਨਹੀਂ ਬਣਾਇਆ ਅੱਜ?
ਨਹੀਂ ਹੋ।
ਮੈਂ ਕਿਤੇ ਗਿਆ ਹੋਇਆ ਸੀ।
ਛੋਟੇ ਸਾਹਿਬਜ਼ਾਦੇ ਸ਼ਹੀਦੀ ਨੂੰ ਸਮਰਪਿਤ ਲੰਗਰ ਲਾਇਆ ਜਾ ਰਿਹਾ ਹੈ, ਕੀ ਕਹਿਣਾ ਤੁਹਾਡਾ?
ਇਹ ਲੰਗਰ ਪਿਛਲੀ 13-14 ਤਾਰੀਖ ਤੋਂ ਚੱਲਦਾ ਆ ਰਿਹਾ ਕ੍ਰਾਂਤੀ ਚੌਂਕ ਦੇ ਦੁਕਾਨਦਾਰ ਭਰਾਵਾਂ ਵੱਲੋਂ। ਅਸੀਂ ਅੱਜ ਪੰਜਾਬ ਜਰਨਲਿਸਟ ਯੂਨੀਅਨ ਵੱਲੋਂ ਇੱਕ ਦਿਨ ਇਸ ਲੰਗਰ 'ਚ ਸਹਿਯੋਗ ਕੀਤਾ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੀਆਂ ਆਫਰਸ ਕਰ ਰਹੇ ਨੇ, ਕੋਈ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਕਰਦਾ, ਕੋਈ ਮੈਰਿਜ ਐਨਵਰਸਰੀ ਤੇ ਕਰ ਰਿਹਾ। ਕੱਲ੍ਹ ਨੂੰ ਚੱਠਾ ਸਾਹਿਬ ਵੱਲੋਂ ਇੱਕ ਦਿਨ ਦਾ ਉਹ ਹੈਗਾ। ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੁੰਦਾ, ਜਦੋਂ ਕੋਈ ਸ਼ਹਿਰ 'ਚ ਕੋਈ ਜਥੇਬੰਦੀ, ਕੋਈ ਸੰਸਥਾ ਉਪਰਾਲਾ ਕਰੇ, ਵੀ ਅਸੀਂ ਉਹਨਾਂ ਨੂੰ ਸਹਿਯੋਗ ਕਰੀਏ। ਸੋ ਅੱਜ ਵੀ ਜਿਹੜਾ ਇਹ ਚੱਲ ਰਿਹਾ, ਇਹ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਲੈ ਕੇ ਇਹ ਇੱਕ ਮਹੀਨਾ ਭਰ ਲੰਗਰ ਚੱਲਣਾ ਹੈ। ਤੇ ਮਹੀਨਾ ਭਰ ਹੀ ਸਾਨੂੰ ਇਹ ਹੈਗਾ ਕਿ ਇਹ ਲੰਗਰ ਇਸੇ ਤਰ੍ਹਾਂ ਜਿਵੇਂ ਇਹਦੀ ਚਾਲ ਬਣੀ ਹੋਈ ਹੈ ਪਿਛਲੇ 4 ਸਾਲਾਂ ਤੋਂ, ਸਾਡੇ ਗਗਨ ਜੀ ਨੇ, ਢੰਡ ਸਾਹਿਬ ਨੇ, ਇਹਦੇ 'ਚ ਹੋਰ ਅਨੇਕਾਂ ਮੈਂਬਰ ਹੈਗੇ ਨੇਗੇ ਜਿਹੜੇ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦੇ, ਕ੍ਰਾਂਤੀ ਚੌਂਕ ਦੁਕਾਨਦਾਰ ਨੇ, ਉਹਨਾਂ ਵੱਲੋਂ ਇਹ ਚਲਾਇਆ ਜਾ ਰਿਹਾ। ਸੋ ਸਾਡੇ ਵੱਲੋਂ ਤਾਂ ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਕਿ ਅਸੀਂ ਇਹਨੂੰ ਸਹਿਯੋਗ ਦਈਏ। ਤੇ ਡਾਕਟਰ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਜਦੋਂ ਵੀ ਅਜਿਹਾ ਲੰਗਰ ਚਲਾਉਣ, ਸਾਡਾ ਇੱਕ ਦਿਨ ਰਾਖਵਾਂ ਜ਼ਰੂਰ ਰੱਖ ਲਿਆ ਕਰਨ। ਅਸੀਂ ਪੱਤਰਕਾਰ ਭਾਈਚਾਰੇ ਵੱਲੋਂ ਰਲ ਮਿਲ ਕੇ ਇੱਦਾਂ ਦਾ ਉਹ ਕਰਨ ਦੀ ਸਾਡੀ ਇੱਛਾ। ਬੜਾ ਮਨ ਖੁਸ਼ ਹੋ ਰਿਹਾ ਜਦੋਂ ਇੱਥੇ ਦੇਖ ਰਹੇ ਹਾਂ ਕਿ ਅਨੇਕਾਂ ਲੋੜਵੰਦ ਖਾ ਰਹੇ ਨੇ ਤੇ ਮਨੁੱਖਤਾ ਦੇ ਇਸ ਤਰ੍ਹਾਂ ਦੇ ਜਿਹੜੇ ਮਨੁੱਖਤਾ ਪੱਖੀ ਉਪਰਾਲੇ ਨੇ, ਸਾਂਝੇ ਤੌਰ ਤੇ ਹੁੰਦੇ ਰਹਿਣੇ ਚਾਹੀਦੇ ਨੇ। ਧੰਨਵਾਦ।
ਤੁਹਾਨੂੰ ਪਤਾ ਹੈ ਜਿਵੇਂ ਪੋਹ ਦਾ ਮਹੀਨਾ ਹੈ, ਬੜਾ ਇਤਿਹਾਸਕ ਮਹੀਨਾ ਇਹ। ਗੁਰੂ ਸਾਹਿਬ ਦਾ ਪੂਰਾ ਪਰਿਵਾਰ ਇਸ ਮਹੀਨੇ 'ਚ ਵਿਚਰਿਆ, ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਹੋਏ। ਇਹ ਜਿਹੜਾ ਸਾਡਾ ਉਪਰਾਲਾ ਲੰਗਰ ਦਾ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ ਕਿ ਜਿਹੜੀ ਉਹਨਾਂ ਦੀ ਸ਼ਹੀਦੀ ਹੈ, ਉਹ ਲਾਸਾਨੀ ਹੈ। ਉਹ ਸ਼ਹੀਦੀ ਨੇ ਇੱਕ ਵੱਖਰੀ ਇਤਿਹਾਸ ਰਚਿਆ ਵੀ ਛੋਟੇ ਸਾਹਿਬਜ਼ਾਦੇ ਜਿਵੇਂ ਸਾਨੂੰ ਮਾਰਗਦਰਸ਼ਨ ਕੀਤਾ ਹੈ, ਅਸੀਂ ਉਹਦੇ ਮੁਤਾਬਕ ਚੱਲਦੇ ਹਾਂ। ਪੋਹ ਦੇ ਮਹੀਨੇ 'ਚ ਸਾਡਾ ਇਹ ਲੰਗਰ ਹਰ ਮਹੀਨੇ ਚੱਲਦਾ, ਪ੍ਰਾਪਰਟੀ ਐਸੋਸੀਏਸ਼ਨ ਲਾਉਂਦੀ ਹੈ। ਸਾਡੇ ਪੱਤਰਕਾਰਾਂ ਦਾ ਇੱਕ ਛੋਟਾ ਜਿਹਾ ਸਹਿਯੋਗ ਹੈ ਤੇ ਸਾਹਿਬਜ਼ਾਦਿਆਂ ਨੂੰ ਸਮਰਪਿਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਡੀ ਪੱਤਰਕਾਰ ਐਸੋਸੀਏਸ਼ਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸਹਿਯੋਗ ਦਿੱਤਾ। ਅਸੀਂ ਸ਼ਹਿਰ ਦੀਆਂ ਹੋਰ ਸੰਸਥਾਵਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਉਹ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਦੇਣ, ਕਿਉਂਕਿ ਇਹ ਬਹੁਤ ਹੀ ਮਨੁੱਖਤਾ ਪ੍ਰਤੀ ਬਹੁਤ ਅੱਛਾ ਕੰਮ ਹੈ।
ਧੂਰੀ ਦੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਅੱਜ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਲੈ ਕੇ ਜਿਹੜਾ ਇਹ ਲੰਗਰ ਲਗਾਇਆ ਗਿਆ ਹੈ। ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੈ ਕਿ ਅਸੀਂ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਰਲ ਮਿਲ ਕੇ ਜਿਹੜਾ ਸ਼ਹਿਰ ਦੀਆਂ ਜਿਹੜੇ ਗਤੀਵਿਧੀਆਂ ਨੇ ਉਹਨਾਂ ਨੂੰ ਅੱਗੇ ਵਧਾਈਏ, ਅਜਿਹੇ ਜਿਹੜੇ ਲੰਗਰ ਹੈ ਅਸੀਂ ਉਹ ਲਗਾ ਸਕੀਏ।